ਵਿਕਾਸ ਦੀ ਗੱਲ ਕੀਤੀ ਹੈ ਕਿ ਸੜਕਾਂ ਦੀ ਨੁਹਾਰ ਚਾਹੇ ਹੋਰ ਵਿਕਾਸ ਕਾਰਜ ਨੇ ਅਕਾਲੀ ਦਲ ਸਮੇਂ ਹੋਏ ਨੇ, ਫਿਰ ਕੀ ਕਾਰਨ ਹੈ ਜਿਹੜਾ ਗ੍ਰਾਫ ਅਕਾਲੀ ਦਲ ਦਾ ਡਾਊਨ ਹੁੰਦਾ ਜਾ ਰਿਹਾ?
ਦੇਖੋ, ਪ੍ਰਚਾਰ ਹੀ ਅਕਾਲੀ ਦਲ ਦੇ ਖਿਲਾਫ ਇੰਨਾ ਹੋਇਆ, ਇੰਨਾ ਕੁ ਪ੍ਰਚਾਰ ਹੋਇਆ ਅਕਾਲੀ ਦਲ ਦੇ ਖਿਲਾਫ ਵੀ ਸਾਰੀਆਂ ਪਾਰਟੀਆਂ ਨੇ ਜ਼ੋਰ ਲਾਤਾ ਵੀ ਦਸ ਸਾਲ ਦੀ ਲਗਾਤਾਰ ਸੱਤਾ 'ਚ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇੰਨਾ ਕੁ ਇਹਨੇ ਵਿਕਾਸ ਕਰਤਾ, ਇਹਨੂੰ ਇੱਕੋ ਇੱਕ ਗੱਲ ਨਾਲ ਕੱਟਿਆ ਜਾ ਸਕਦਾ ਵੀ ਇਹਨਾਂ ਇਹਨਾਂ ਦੇ ਖਿਲਾਫ ਜਿੰਨਾ ਕੂੜ ਪ੍ਰਚਾਰ ਕੀਤਾ ਜਾਵੇ ਉਨਾ ਪ੍ਰਚਾਰ ਆ ਜਿਹੜਾ ਪਾਰਟੀ ਨੇ ਉਸ ਗੱਲ 'ਤੇ ਜ਼ੋਰ ਲਾਇਆ ਔਰ ਜ਼ੋਰ ਲਾ ਕੇ ਲੋਕਾਂ ਨੂੰ ਐਡੇ ਐਡੇ ਸਬਜ਼ ਬਾਗ ਦਿਖਾਤੇ ਵੀ ਬਦਲ ਆਏਗਾ, ਪਤਾ ਨਹੀਂ ਬਦਲ 'ਚ ਕੀ ਹੋਣਾ, ਲੋਕਾਂ ਨੂੰ ਕਿੱਡੀਆਂ ਕਿੱਡੀਆਂ ਕੁ ਪ੍ਰਾਪਤੀਆਂ ਹੋਣੀਆਂ, ਕਿਵੇਂ ਨੌਕਰੀਆਂ ਮਿਲਣੀਆਂ, ਕਿਵੇਂ ਨਸ਼ਾ ਖਤਮ ਖਤਮ ਹੋਣਾ। ਅੱਜ ਸੱਤ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਗਈ ਨੂੰ, ਸਵਾ ਸੱਤ ਸਾਲ। ਅੱਜ ਪੰਜਾਬ ਦੇ ਵਿੱਚ ਨਸ਼ਾ ਕਿਉਂ ਨਹੀਂ ਖਤਮ ਹੋਇਆ? ਅੱਜ ਕਿਉਂ ਰੋਜ਼ ਨੌਜਵਾਨ ਮਰ ਰਹੇ ਨੇ? ਦੱਸੋ, ਇਹ ਗੱਲ ਦਾ ਹੈ ਕਿਸੇ ਕੋਲ ਜਵਾਬ ਕੋਈ? ਅੱਜ ਜਿਹੜੇ ਗੱਲਾਂ ਜੇ ਪਿਛਲੀ ਸਰਕਾਰ ਨੇ ਵਾਅਦਾ ਕਰਿਆ ਕਾਂਗਰਸ, ਦੇਖੋ ਗੱਲ ਸੁਣੋ ਮੇਰੀ, ਸੱਤ ਸਾਲ ਹੋ ਗਏ, ਚੱਕ ਕੇ ਕਿਉਂ ਨਹੀਂ ਠੋਕਦੇ?
ਨਸ਼ੇ ਨਸ਼ਾ ਨਸ਼ਾ ਤਾਂ ਨਸ਼ਾ ਤਾਂ ਅਕਾਲੀ ਦਲ ਦੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਦੇ ਵੱਲੋਂ ਵੀ
ਚਾਹੇ ਕੋਈ ਅਕਾਲੀ ਦਲ ਦਾ, ਚਾਹੇ ਕੋਈ ਕਾਂਗਰਸ ਦਾ, ਚਾਹੇ ਕੋਈ ਆਮ ਆਦਮੀ ਦਾ, ਚਾਹੇ ਕੋਈ ਹੋਰ ਇੱਥੇ ਗਲਤ ਕੰਮ ਕਰ ਰਿਹਾ, ਗਲਤ ਅਨਸਰ ਨੇ, ਉਹਨਾਂ ਨੂੰ ਸਰਕਾਰ ਜਿਹੜੀ ਸਰਕਾਰ ਬਣ ਗਈ, ਪਿਛਲੀ ਸਰਕਾਰ ਨੇ ਵਾਅਦਾ ਕਰਿਆ ਚਾਰ ਹਫ਼ਤਿਆਂ 'ਚ ਖਤਮ ਕਰਾਂਗੇ, ਇਹ ਸਰਕਾਰ ਨੇ ਵਾਅਦਾ ਕਰਿਆ ਵੀ ਅਸੀਂ ਆਉਣ ਸਾਰ ਖਤਮ ਕਰਾਂਗੇ, ਕਿੱਥੇ ਕਿਤੇ ਖਤਮ ਹੋਇਆ ਨਸ਼ਾ?
ਬਿਕਰਮਜੀਤ ਸਿੰਘ ਮਜੀਠੀਆ ਤੇ ਨਸ਼ੇ ਦਾ ਐਡਾ ਵੱਡੇ ਗੰਭੀਰ ਦੋਸ਼ ਲੱਗੇ ਨੇ।
ਜੇ ਮੇਰੀ ਮੇਰੀ ਦੇਖੋ ਗੱਲ ਸੁਣੋ ਮੇਰੀ, ਜੇ ਕਿਸੇ ਦੇ ਲਾਇਆ ਉਹਨੂੰ ਚੱਕ ਕੇ ਅੰਦਰ ਕਰੋ, ਉਹਦੇ ਉੱਤੇ ਕਾਰਵਾਈ ਕਰੋ, ਆਪੇ ਸਜ਼ਾ ਭੁਗਤੂਗਾ। ਪਰ ਅੱਜ ਸੱਤ ਸਾਲ ਦਾ ਸਮਾਂ, ਸਵਾ ਸਵਾ ਸੱਤ ਸਾਲ ਦਾ ਹੋ ਗਿਆ, ਅੱਜ ਕਿਉਂ ਨਹੀਂ ਨਸ਼ਾ ਖਤਮ ਹੋਇਆ? ਅੱਜ ਪੰਜਾਬ ਦੇ ਵਿੱਚ ਕਿਉਂ ਨਸ਼ਾ ਵਿਕ ਰਿਹਾ? ਅੱਜ ਇਹਨਾਂ ਦੀ ਮਿਲੀ ਭੁਗਤ ਨਾਲ ਵਿਕ ਰਿਹਾ। ਅੱਜ ਬਾਰਡਰਾਂ ਤੋਂ ਨਸ਼ਾ ਆ ਰਿਹਾ, ਇਹਨਾਂ ਦੀ ਮਿਲੀ ਭੁਗਤ ਨਾਲ ਆ ਰਿਹਾ। ਸਾਰਾ ਕੁਝ ਜੋ ਹੋ ਰਿਹਾ, ਇਹ ਜਿੰਨਾ ਪ੍ਰਚਾਰ ਕਰਿਆ ਸਾਰਾ ਕੂੜ ਪ੍ਰਚਾਰ ਹੋਇਆ। ਕੂੜ ਪ੍ਰਚਾਰ ਕਰਕੇ ਹੀ ਇਹਨਾਂ ਨੇ ਸਰਕਾਰਾਂ ਆਪਣੇ ਲੈਂਦੀਆਂ। ਅੱਜ ਲੋਕ ਲੋਕ ਮਹਿਸੂਸ ਕਰ ਰਹੇ ਨੇ ਇਸ ਗੱਲ ਨੂੰ ਵੀ ਕਿਵੇਂ ਪੰਜਾਬ ਨੂੰ ਠੱਗਿਆ ਜਾ ਰਿਹਾ, ਕਿਵੇਂ ਪੰਜਾਬ ਨੂੰ ਲੁੱਟਿਆ ਜਾ ਰਿਹਾ, ਕਿਵੇਂ ਪੰਜਾਬ ਦੇ ਨਾਲ ਜੋ ਕਮਿਟਮੈਂਟਾਂ ਕੀਤੀਆਂ, ਜੋ ਵਾਅਦੇ ਕੀਤੇ, ਇੱਕ ਵੀ ਵਾਅਦਾ ਨਹੀਂ ਪੂਰਾ ਕਰਿਆ। ਕਹਿੰਦੀ ਸੀ ਨਾ ਇਹਨਾਂ ਦੀ ਮੰਤਰੀ ਅਨਮੋਲ ਗਗਨ ਵੀ ਅਸੀਂ ਪੰਜ ਮਿੰਟ 'ਚ ਐਂ ਚੁਟਕੀ ਮਾਰ ਕੇ ਤੇਈ ਦੀਆਂ ਤੇਈ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ। ਦੱਸੋ ਪੰਜਾਬ ਨੂੰ ਕਿੱਥੇ ਤੇਈ ਦੀਆਂ ਤੇਈ ਫਸਲਾਂ 'ਤੇ ਐਮ ਐਸ ਪੀ ਮਿਲੀ? ਅੱਜ ਇਹ ਜਿਹੜੀਆਂ ਗੱਲਾਂ ਕਰਦੇ ਨੇ, ਇਹਨਾਂ ਨੂੰ ਕੋਈ ਤਜਰਬਾ ਨਹੀਂ, ਬਿਨਾਂ ਐਕਸਪੀਰੀਅੰਸ ਤੋਂ ਇਹਨਾਂ ਨੇ ਬਿਨਾਂ ਤਜਰਬੇ ਤੋਂ ਜਿਹੜੇ ਜੋ ਮੂੰਹ 'ਚ ਆਇਆ ਉਹ ਬੋਲਿਆ, ਔਰ ਅੱਜ ਉਸੇ ਦਾ ਮੈਂ ਸਮਝਦਾ ਇਹਨਾਂ ਨੂੰ ਇਹ ਚੋਣਾਂ ਦੇ ਵਿੱਚ ਨਤੀਜਾ ਜਿਹੜਾ ਭੁਗਤਣਾ ਪੈਣਾ। ਔਰ ਪੰਜਾਬ ਦੇ ਲੋਕ ਇਸ ਗੱਲੋਂ ਸਮਝ ਚੁੱਕੇ ਨੇ ਵੀ ਇਹ ਸਰਕਾਰ ਆ ਜਿਹੜੀ ਸਾਨੂੰ ਬਰਬਾਦੀ ਦੇ ਕੰਢੇ 'ਤੇ ਲਾ ਕੇ ਖੜ੍ਹਾ ਦੂਗੀ ਪੰਜਾਬ ਨੂੰ।
ਭੁੱਟਾ ਜੀ, ਜੇ ਗੱਲ ਕਰਦੇ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਅਸੀਂ ਪੰਜਾਬ ਬਚਾਓ ਜਿਹੜੀ ਯਾਤਰਾ ਸ਼ੁਰੂ ਕੀਤੀ ਹੈ ਕਿ ਪੰਜਾਬ ਨੂੰ ਬਚਾਉਣਾ। ਕਿਹਨਾਂ ਤੋਂ ਪੰਜਾਬ ਨੂੰ ਬਚਾਉਣਾ?
ਦੇਖੋ, ਪੰਜਾਬ ਨੂੰ ਬਚਾਉਣਾ, ਆਹ ਦੇਖੋ ਤੁਸੀਂ ਸਾਰਾ ਕੁਝ ਤਾਂ ਸਾਡੇ ਸਾਹਮਣੇ ਆ।
ਕੌਣ ਨੇ ਉਹ?
ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਲੈ ਲਿਆ ਦੋ ਸਾਲ 'ਚ, ਇਹ ਹਰ ਇੱਕ ਮਹੀਨੇ ਦੀ ਆਹ ਡੇਢ ਮਹੀਨੇ 'ਚ ਸਾਢੇ ਬਾਰਾਂ ਹਜ਼ਾਰ ਕਰੋੜ ਦਾ ਹੋਰ ਲੈ ਲਿਆ। ਮੇਰੇ ਕੋਲ ਡੇਟਾਂ ਪਈਆਂ ਕੱਲੀਆਂ ਕੱਲੀਆਂ, ਹਰ ਰੋਜ਼ ਆ ਰਿਹਾ ਕਿ ਹਰ ਹਫਤੇ ਪੰਜ ਸੌ ਕਰੋੜ, ਹਜ਼ਾਰ ਕਰੋੜ, ਬਾਰਾਂ ਸੌ ਕਰੋੜ ਐਵੇਂ ਲੋਨ ਲੈ ਰਹੀ ਹੈ ਸਰਕਾਰ। ਅੱਜ ਜੇ ਪੰਜਾਬ ਦੇ ਲੋਕਾਂ ਨੂੰ ਜਾ ਜੇ ਜੇ ਅੱਜ ਪਝੱਤਰ, ਤੁਹਾਨੂੰ ਮੈਂ ਗੱਲ ਤਾਂ ਦੱਸਤੀ ਨਾ, ਪਝੱਤਰ ਸਾਲਾਂ 'ਚ ਤਿੰਨ ਲੱਖ ਕਰੋੜ ਚੜ੍ਹਿਆ, ਦੋ ਸਾਲਾਂ 'ਚ ਸੱਤਰ ਹਜ਼ਾਰ ਕਰੋੜ ਦਾ ਚੜ੍ਹ ਗਿਆ।
ਉਹ ਤਾਂ ਅਕਾਲੀ ਅਕਾਲੀ ਦਲ ਅਕਾਲੀ ਦਲ ਵੀ ਲੈਂਦਾ ਸੀ, ਅਕਾਲੀ ਸਰਕਾਰ ਵੇਲੇ।
ਫਿਰ ਤੂੰ ਮੈਨੂੰ ਦੱਸੋ ਤੁਸੀਂ ਕਰਜ਼ਾ ਜ਼ਿਆਦਾ ਕਿਹਨੇ ਲਿਆ?
ਇਹ ਤਾਂ ਕਹਿੰਦੇ ਸੀ ਇਨਕਮ ਵਧਾਵਾਂਗੇ ਨਾ, ਇਨਕਮ ਕਿਵੇਂ ਕਿੱਥੋਂ ਵਧੀ?
ਹੂੰ
ਇਨਕਮ ਵਧਾ ਕੇ ਇਨਕਮ ਕਰ ਲੈਂਦੇ, ਫਿਰ ਕਰਜ਼ਾ ਤਾਰ ਲੈਂਦੇ, ਕਰਜ਼ਾ ਕਿਉਂ ਨਹੀਂ ਉਤਰਿਆ ਇਹਨਾਂ ਤੋਂ?
ਹੂੰ
ਅੱਜ ਜਿਹੜੀਆਂ ਇਹ ਗੱਲਾਂ ਕਰਦੇ ਸੀ, ਟੋਟਲੀ ਗੱਲਾਂ ਉਹਦੇ ਉਲਟ ਹੋਈਆਂ। ਇਸੇ ਕਰਕੇ ਅੱਜ ਲੋਕ, ਮੈਂ ਤੁਹਾਨੂੰ ਇਹ ਗੱਲ ਕਰ ਰਿਹਾ ਵੀ ਇਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਅੱਜ ਜਿਹੜੀਆਂ ਗੱਲਾਂ ਇਹਨਾਂ ਨੂੰ ਪਾਲਿਸੀਆਂ ਚੰਗੀਆਂ ਉੱਥੇ ਬਣਾਉਣੀਆਂ ਚਾਹੀਦੀ ਸੀ ਵਿਧਾਨ ਸਭਾ 'ਚ ਬੈਠ ਕੇ, ਉੱਥੇ ਤਾਂ ਜਿੰਦੇ ਲਾ ਲਾ ਕੇ ਇੱਕ ਦੂਏ ਤੋਂ ਮਿਹਣੋ ਮਿਹਣੀ ਹੋ ਰਹੀਆਂ ਨੇ, ਇੱਕ ਦੂਏ ਨੂੰ ਤੁਹਮਤਾਂ ਲਾ ਰਹੇ ਨੇ।
ਹੂੰ
ਉਹ ਗੱਲਾਂ ਤੁਹਮਤਾਂ ਲਾਉਣ ਦੀ ਜਾਂ ਉੱਥੇ ਇੱਕ ਦੂਏ ਨੂੰ ਸੁਣਾਉਣ ਵਾਸਤੇ ਸਭਾ ਨਹੀਂ ਹੈ ਸਾਡੀ, ਜਿਹੜੀ ਸਰਵਉੱਚ ਸਾਡੀ ਸਭਾ ਵਿਧਾਨ ਸਭਾ ਪੰਜਾਬ ਦੀ, ਉਹ ਤੁਹਮਤਾਂ ਲਾਉਣ ਵਾਸਤੇ ਨਹੀਂ ਹੈ।
ਹੂੰ ਹੂੰ
ਉਹ ਉੱਥੇ ਨਵੀਆਂ ਪਾਲਿਸੀਆਂ ਬਣਾਉਣ ਵਾਸਤੇ ਆ, ਪੰਜਾਬ ਦੇ ਹੱਕਾਂ ਲਈ, ਪੰਜਾਬ ਦੇ ਲੋਕਾਂ ਦੀ ਜਿਹੜੀ ਆਉਣ ਵਾਲਾ ਭਵਿੱਖ ਚੰਗਾ ਬਣਾਉਣ ਲਈ, ਪੰਜਾਬ ਦੀ ਡਿਵੈਲਪਮੈਂਟ ਲਈ ਉੱਥੇ ਪਾਲਿਸੀਆਂ ਤਿਆਰ ਹੋਣ ਔਰ ਉਹਨਾਂ 'ਤੇ ਵਿਚਾਰ ਚਰਚਾ ਹੋਵੇ, ਵਿਚਾਰ ਚਰਚਾ ਹੋ ਕੇ ਉਹਨੂੰ ਪੰਜਾਬ ਦੇ ਵਿੱਚ ਲਾਗੂ ਕੀਤਾ ਜਾਵੇ। ਇਹ ਤਾਂ ਉੱਥੇ ਮਿਹਣੋ ਮਿਹਣੀ ਹੋ ਕੇ ਜਿੰਦੇ ਲਾ ਕੇ ਸੁਣੋ ਜੀ, ਸੁਣਨਾ ਕੀ ਹੈ? ਸੁਣ ਉਹਨਾਂ ਨੂੰ ਕੀ ਸੁਣਾਉਣਾ ਚਾਹੁੰਦੇ ਨੇ? ਪੰਜਾਬ ਤਾਂ ਡਿਵੈਲਪਮੈਂਟ ਚਾਹੁੰਦਾ, ਪੰਜਾਬ ਦੇ ਲੋਕ ਵਿਕਾਸ ਚਾਹੁੰਦੇ ਨੇ।
ਨਹੀਂ, ਸੀਐਮ ਭਗਵੰਤ ਮਾਨ ਨੇ ਵੀ ਕਿਹਾ ਸੀ ਕਿ ਮੈਂ ਜਿੰਦਾ ਲਾਉਣ ਦੀ ਗੱਲ ਕੀਤੀ ਸੀ ਕਿ ਬਾਹਰੋਂ ਲਾ ਦਿਓ, ਜਦੋਂ ਮੈਂ ਸੱਚਾਈ ਬੋਲਦਾ ਤਾਂ ਇਹ ਭੱਜ ਜਾਂਦੇ ਨੇ ਉੱਠ ਕੇ।
ਉਹ ਭੱਜੀ ਜਾਣ, ਤੁਸੀਂ ਪਾਲਿਸੀਆਂ ਬਣਾਓ। ਬਾਨਵੇਂ ਐਮ ਐਲ ਏ ਇੱਕ ਪਾਸੇ ਨੇ, ਅੱਜ ਤੱਕ ਕਿਸੇ ਦੀ ਲੋੜ ਨਹੀਂ ਹੈਗੀ, ਅੱਜ ਤੱਕ ਕਿਸੇ ਨੂੰ ਪੁੱਛਣ ਦੀ ਵੀ ਲੋੜ ਨਹੀਂ, ਕਿਸੇ ਨੂੰ ਕੋਈ ਗੱਲ ਕਰਨ ਦੀ ਲੋੜ ਨਹੀਂ।
ਹੂੰ
ਆਪਣੀਆਂ ਚੰਗੀਆਂ ਪਾਲਿਸੀਆਂ ਬਣਾਉਣ, ਚੰਗੀਆਂ ਪਾਲਿਸੀਆਂ ਬਣਾ ਕੇ ਚੰਗਾ ਰਾਜ ਭਾਗ ਲੋਕਾਂ ਨੂੰ ਦੇਣਗੇ, ਜੇ ਦੁਬਾਰਾ ਲੋਕ ਵੋਟ ਪਾ ਦੇਣਗੇ। ਪਰ ਜਿਹੜਾ ਇਹਨਾਂ ਨੇ ਹਾਲ ਕੀਤਾ ਹੋਇਆ ਇਸ ਹਿਸਾਬ ਨਾਲ ਤਾਂ ਦੇਖਿਓ ਤੁਸੀਂ ਵੀ ਤੇਰਾਂ ਜ਼ੀਰੋ ਹੋਊਗਾ।
ਹੁਣ ਜੇਕਰ ਗੱਲ ਕਰੀਏ ਆਪਾਂ, ਵਲਟੋਹਾ ਸਾਹਿਬ ਲੜ ਰਹੇ ਨੇ, ਭਾਈ ਅੰਮ੍ਰਿਤਪਾਲ ਖੜ੍ਹੇ ਨੇ ਉੱਧਰੋਂ। ਅੰਮ੍ਰਿਤਪਾਲ ਉਹ ਇਨਸਾਨ ਨੇ ਜਿਨ੍ਹਾਂ ਨੇ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਇੱਕ ਉਪਰਾਲਾ ਕੀਤਾ ਸੀ, ਪਰ ਸਰਕਾਰਾਂ ਨੇ ਅੰਦਰ ਬੰਦ ਕਰ ਦਿੱਤਾ। ਅਤੇ ਜੇ ਦੂਜੇ ਪਾਸੇ ਗੱਲ ਕਰੀਏ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਆਪਣਾ ਉਮੀਦਵਾਰ ਵਾਪਸ ਲੈ ਲਿਆ ਗਿਆ। ਕਿ ਅਕਾਲੀ ਦਲ ਨੂੰ ਕੀ ਕਰਨਾ ਚਾਹੀਦਾ ਹੁਣ?
ਦੇਖੋ, ਇਹ ਅਕਾਲੀ ਦਲ,
ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਹੈ, ਖੇਤਰੀ ਪਾਰਟੀ ਹੋਣ ਦੀ ਗੱਲ ਕਰਦਾ ਹੈ, ਹਾਂ ਦਾ ਨਾਅਰਾ ਮਾਰਦੇ ਕਿ ਅਕਾਲੀ ਦਲ ਅਸੀਂ ਜਦੋਂ ਦੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਲਈ ਪਹਿਲ ਕਦਮੀ ਸ਼੍ਰੋਮਣੀ ਅਕਾਲੀ ਦਲ ਦੀ ਹੈ। ਕਿਵੇਂ ਦੇਖਦੇ ਹੋ ਉਹਨੂੰ ਕਿ ਹੁਣ ਭਾਈ ਅੰਮ੍ਰਿਤਪਾਲ ਦੇ ਖਿਲਾਫ ਵਲਟੋਹਾ ਸਾਹਿਬ ਖੜਨਗੇ?
ਦੇਖੋ ਅਜੇ ਬੜਾ ਟਾਈਮ ਪਿਆ, ਪਾਰਟੀ ਦਾ ਹਾਈ ਕਮਾਂਡ ਦਾ ਫੈਸਲਾ, ਹਾਈ ਕਮਾਂਡ ਨੇ ਫੈਸਲਾ ਲੈਣਾ, ਜੋ ਵੀ ਫੈਸਲਾ ਉਹ ਲੈਣਗੇ ਇਹਦੇ ਹੱਕ 'ਚ ਉਹ ਮੈਂ ਸਮਝਦਾ ਠੀਕ ਹੈ। ਜੇ ਪਾਰਟੀ ਸਹੀ ਫੈਸਲਾ ਲੈਂਦੀ ਉਹਦੇ ਲਈ ਵੀ।
ਤੁਹਾਡੀ ਕੀ ਰਾਏ ਆ, ਕੀ ਕਰਨਾ ਚਾਹੀਦਾ?
ਦੇਖੋ, ਮੈਂ ਤਾਂ ਸਮਝਦਾ ਜਿਵੇਂ ਲੋਕਾਂ ਦੇ ਦੇ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਨੇ, ਉਹਨਾਂ ਦੇ ਮੁਤਾਬਕ ਜਿਹੜਾ ਫੈਸਲਾ ਪਾਰਟੀ ਨੂੰ ਲੈਣਾ ਚਾਹੀਦਾ।
ਅਤੇ ਜੇਕਰ ਆਉਣ ਵਾਲੇ ਸਮੇਂ ਦੀ ਗੱਲ ਕਰੀਏ ਹੁਣ, ਜਿਹੜੇ ਤਗੜੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਤਾਰੇ ਨੇ, ਇਹ ਵੀ ਲੋਕਾਂ ਦਾ ਕਹਿਣਾ ਹੈ ਕਿ ਪੈਰਾਸ਼ੂਟ ਰਾਹੀਂ ਤਾਰ 'ਤੇ ਕੀ ਦੇਣ ਆ ਫਤਿਹਗੜ੍ਹ ਸਾਹਿਬ ਹਲਕੇ ਨੂੰ?
ਦੇਖੋ, ਇਹ ਜਿਹੜੇ ਬਿਕਰਮਜੀਤ ਸਿੰਘ ਜੀ ਖਾਲਸਾ ਨੇ, ਇਹ ਪੁਰਾਣਾ ਟਕਸਾਲੀ ਪਰਾ ਪਰਿਵਾਰ ਹੈ।
ਹੂੰ
ਇਸ ਸਰਦਾਰ ਬਿਕਰਮਜੀਤ ਸਿੰਘ ਜੀ ਖਾਲਸਾ ਦੇ ਜਿਹੜੇ ਪਿਤਾ ਨੇ ਸਰਦਾਰ ਬਸੰਤ ਸਿੰਘ ਜੀ ਖਾਲਸਾ, ਉਹ ਦੋ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਇਸ ਹਲਕੇ ਤੋਂ, ਔਰ ਇਸ ਹਲਕੇ ਨਾਲ ਉਹਨਾਂ ਦੀ ਜੜ੍ਹਾਂ ਜੁੜੀਆਂ ਹੋਈਆਂ ਨੇ।
ਹੂੰ ਹੂੰ
ਔਰ ਇਸ ਹਲਕੇ ਦੇ ਵਿੱਚ ਉਹ ਖੰਨੇ ਤੋਂ ਬਿਕਰਮਜੀਤ ਸਿੰਘ ਖਾਲਸਾ ਸ਼ਮਸ਼ੇਰ ਸਿੰਘ ਦੂਲੋਂ ਕਾਂਗਰਸ ਦੇ ਪ੍ਰਧਾਨ ਨੂੰ ਹਰਾ ਕੇ ਐਮ ਐਲ ਏ ਬਣੇ ਔਰ ਰਾਜ ਮੰਤਰੀ ਬਣੇ।
ਹੂੰ
ਖੰਨੇ ਦੇ ਵਿੱਚ ਉਹਨਾਂ ਨੇ ਪੰਜ ਸਾਲ ਐਮ ਐਲ ਏ ਰਹੇ। ਉਹ ਇਸੇ ਵਿਧਾਨ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ।
ਹੂੰ
ਔਰ ਇਸੇ ਤਰੀਕੇ ਨਾਲ ਪੈਲ ਤੋਂ ਪੰਜ ਸਾਲ ਲੋਕ ਵਿਧਾਨ ਸਭਾ ਦੇ ਐਮ ਐਲ ਏ ਰਹੇ, ਉਹ ਉਹ ਵੀ ਇਸੇ ਹਲਕੇ ਦੇ ਵਿੱਚ ਪੈਂਦਾ।
ਹੂੰ
ਮਲੌਦ ਦਾ ਜਿਹੜਾ ਰਾਏਕੋਟ ਹਲਕਾ, ਉਹ ਹਲਕੇ ਦੇ ਵਿੱਚ ਉਹਨਾਂ ਦਾ ਪਿੰਡ ਪੈਂਦਾ।
ਹੂੰ
ਇਸ ਕਰਕੇ ਸਭ ਤੋਂ ਵੱਧ ਜੇ ਕੋਈ ਨੇੜਲਾ ਬੰਦਾ ਇਸ ਹਲਕੇ ਫਤਿਹਗੜ੍ਹ ਸਾਹਿਬ ਦਾ ਹੈ ਸਾਰੇ ਉਮੀਦਵਾਰਾਂ 'ਚੋਂ, ਤਾਂ ਉਹ ਬਿਕਰਮਜੀਤ ਸਿੰਘ ਖਾਲਸਾ, ਜਿਹੜਾ ਕਿ ਹਰ ਹਲਕੇ ਨਾਲ ਜੁੜਿਆ ਹੋਇਆ, ਹਰ ਘਰ ਨਾਲ ਜੁੜਿਆ ਹੋਇਆ ਔਰ ਪੁਰਾਣਾ ਟਕਸਾਲੀ ਅਕਾਲੀ ਪਰਿਵਾਰ ਹੈ, ਔਰ ਜਿਹੜੀ ਸਾਰੇ ਇਲਾਕੇ ਦੇ ਵਿੱਚ ਹਰ ਪਰਿਵਾਰ ਨਾਲ ਜੁੜ ਕੇ ਇਸ ਇਲਾਕੇ ਨਾਲ ਕਿਤੇ ਨਾ ਕਿਤੇ ਉਹਨਾਂ ਨਾਲ ਵਿਚਰਿਆ ਹੋਇਆ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਹਾਂ ਵੀ ਇਹ ਜਿਹੜਾ ਬਿਕਰਮਜੀਤ ਸਿੰਘ ਖਾਲਸਾ ਨੇ, ਇਹ ਸਾਰਿਆਂ ਤੋਂ ਜ਼ਿਆਦਾ ਜੁੜੇ ਹੋਏ ਲੋਕਾਂ ਨਾਲ ਇਹ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ।
ਹੂੰ ਲੱਗਦਾ ਇੱਥੋਂ ਜਿੱਤ ਹੋਊਗੀ ਵਿਕਰਮ ਸਿੰਘ ਖਾਲਸਾ ਦੀ?
ਬਿਲਕੁਲ ਹੋਏਗੀ, ਕਿਉਂਕਿ ਕੋਈ ਅਕਾਲੀ ਦਲ ਦੀ
ਕਿਵੇਂ ਦੇ ਧੜੇ ਧੜੇਬੰਦੀ ਅਕਾਲੀ ਦਲ 'ਚ ਇੱਥੇ ਗੜ੍ਹ ਗੜ੍ਹ ਅਕਾਲੀ ਦਲ ਦਾ ਜਿੱਤਦਾ, ਵਿਰੋਧੀ ਜਿੱਤ ਜਾਂਦੇ ਇੱਥੋਂ, ਲਗਾਤਾਰ ਵਿਰੋਧੀ ਜਿੱਤਦੇ ਆਏ ਨੇ ਜਦ ਤੱਕ।
ਦੇਖੋ ਗੱਲ ਪਤਾ ਕੀ ਹੈ, ਲ ਵਿਰੋਧੀ ਨਹੀਂ ਜਿੱਤਦੇ ਆਏ, ਜਿੱਤੇ ਤਾਂ ਲੋਕਾਂ ਨੂੰ ਗੁੰਮਰਾਹ ਇੰਨਾ ਕਰਤਾ, ਗੁੰਮਰਾਹ ਇੰਨਾ ਹੋ ਗਿਆ ਜੇ ਇੱਕ ਸੌ ਸਤਾਰਾਂ ਚੋਂ ਬਾਨਵੇਂ ਸੀਟਾਂ ਇੱਕ ਪਾਸੜ ਲੋਕਾਂ ਨੇ ਬਦਲਾਅ ਦੇਖ ਕੇ ਵੋਟ ਪਾਈ। ਵੋਟ ਪਾਉਣਾ ਲੋਕਾਂ ਦਾ ਅਧਿਕਾਰ ਹੈ ਔਰ ਮੈਂ ਸਮਝਦਾ ਅੱਜ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਔਰ ਲੋਕ ਅੱਜ ਜਿਹੜੀ ਪਾਰਟੀ ਨੇ ਪਿਛਲੇ ਸਮੇਂ ਵਿਕਾਸ ਕੀਤਾ, ਜਿਹੜੀ ਪਾਰਟੀ ਨੇ ਪੰਜਾਬ ਦਾ ਫਾਇਦਾ ਕੀਤਾ, ਪੰਜਾਬ ਦੇ ਹਿੱਤਾਂ ਦੀ, ਪੰਜਾਬ ਦੇ ਹੱਕਾਂ ਦੀ ਜਿਹੜੀ ਪਾਰਟੀ ਲੜਾਈ ਲੜਦੀ ਆ। ਜੇ ਤੁਸੀਂ ਦੂਜੀਆਂ ਪਾਰਟੀਆਂ ਦੀ ਗੱਲਾਂ ਕਰਦੇ ਹੋ, ਦੂਜੀਆਂ ਪਾਰਟੀਆਂ ਨੂੰ ਤਾਂ ਬਹੁਤ ਵੱਡੇ ਵੱਡੇ ਸਵਾਲ ਨੇ। ਅੱਜ ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਪੂਰੇ ਭਾਰਤ ਦੇ ਵਿੱਚ ਗੱਠਜੋੜ ਹੈ।
ਹੂੰ
ਕਿੱਡਾ ਬੜਾ ਸਵਾਲ ਆ, ਦੱਸੋ ਇਸ ਗੱਲ ਦਾ ਜਵਾਬ ਹੈ ਕਿਸੇ ਆਮ ਆਦਮੀ ਕੋਲ ਆਮ ਜਾਂ ਕਾਂਗਰਸ ਵਾਲੇ ਕੋਲ? ਸਾਰੇ ਭਾਰਤ ਦੇ ਵਿੱਚ ਇਹ ਦੋਏ ਪਾਰਟੀਆਂ ਦਾ ਗੱਠਜੋੜ ਹੈ। ਪੰਜਾਬ ਦੇ ਵਿੱਚ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ, ਇੱਕ ਦੂਜੇ ਨਾਲ ਇਹ ਅਲੱਗ-ਅਲੱਗ ਚੋਣਾਂ ਲੜ ਰਹੇ ਨੇ।
ਉਹਦਾ ਉਹਦਾ ਜਾਖੜ ਵੀ ਕਹਿ ਰਿਹਾ ਕਿ ਪੰਜਾਬ 'ਚ ਖਤਮ ਆ ਕਾਂਗਰਸ।
ਖਤਮ ਚਾਹੇ ਪਾਰਟੀ ਖਤਮ, ਠੀਕ ਹੈ, ਉਹ ਕਹਿਣ ਦੀਆਂ ਗੱਲਾਂ ਨੇ ਸਾਰੀਆਂ ਲੋਕਾਂ ਦੀਆਂ, ਪਰ ਗੱਲ ਤਾਂ ਇਹ ਹੈ ਵੀ ਅੱਜ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਨੇ ਵੀ ਜਿਹੜੀ ਆਮ ਆਦਮੀ ਔਰ ਕਾਂਗਰਸ ਪਾਰਟੀ ਹੈ, ਇਹਦਾ ਸਾਰੇ ਦੇਸ਼ ਦੇ ਵਿੱਚ ਸਮਝੌਤਾ, ਇਹ ਦੋਨੇ ਪਾਰਟੀਆਂ ਇੱਕ ਨੇ ਔਰ ਇੱਥੇ ਪੰਜਾਬ ਦੇ ਵਿੱਚ ਇਹ ਦੋਨੇ ਪਾਰਟੀਆਂ ਅਲੱਗ-ਅਲੱਗ ਚੋਣਾਂ ਲੜ ਰਹੀਆਂ ਨੇ।
ਹੂੰ
ਇਸ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ। ਇਹ ਬਿਲਕੁਲ ਦੋਨੇ ਪਾਰਟੀਆਂ ਇੱਕ ਨੇ।
ਹੂੰ
ਅੱਜ ਜਿਹੜੀ ਪਾਰਟੀ ਖੇਤਰੀ ਪਾਰਟੀ ਕੇਵਲ ਸ਼੍ਰੋਮਣੀ ਅਕਾਲੀ ਦਲ ਹੈ ਔਰ ਜਿਹਨੇ ਪੰਜਾਬ ਦੇ ਔਰ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਹੈ, ਪੰਜਾਬ ਦੇ ਲੋਕਾਂ ਦੀਆਂ ਗੱਲਾਂ ਕਰਨੀਆਂ ਨੇ। ਜਿੰਨੀ ਬਾਕੀ ਪਾਰਟੀਆਂ ਨੇ ਉਹ ਸਾਰਿਆਂ ਦੀਆਂ ਤਾਰਾਂ ਦਿੱਲੀ ਨਾਲ ਜੁੜੀਆਂ ਹੋਈਆਂ ਨੇ। ਉਹ ਸਾ ਉਹ ਇੱਥੇ ਪੰਜਾਬ ਦੇ ਵਿੱਚ ਉਹ ਉਹਨਾਂ ਦੇ ਆਕਾ ਨੇ ਜਿਹੜੇ ਉਹਨਾਂ ਦੇ ਆਗੂ ਨੇ ਹੋਰ ਗੱਲ ਕਰਦੇ ਨੇ, ਜਦੋਂ ਸ਼ੰਭੂ ਬਾਰਡਰ ਟੱਪ ਜਾਂਦੇ ਨੇ ਹਰਿਆਣੇ 'ਚ ਹੋਰ ਗੱਲ ਕਰਦੇ ਨੇ, ਦਿੱਲੀ 'ਚ ਹੋਰ ਗੱਲ ਕਰਦੇ ਨੇ, ਗੁਜਰਾਤ 'ਚ ਹੋਰ ਗੱਲ ਕਰਦੇ ਨੇ, ਜੰਮੂ 'ਚ ਹੋਰ ਗੱਲ ਕਰਦੇ ਨੇ।
ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਕੇਵਲ ਪੰਜਾਬ ਦੀ ਗੱਲ ਕਰੇਗੀ, ਪੰਜਾਬ ਦੇ, ਕਿਉਂਕਿ ਪੰਜਾਬ ਦੀ ਪਾਰਟੀ ਨੇ, ਪੰਜਾਬ ਤੋਂ ਕਿਤੇ ਬਾਹਰ ਨਹੀਂ ਜਾਣਾ। ਬਾਕੀ ਪਾਰਟੀਆਂ ਨੇ ਜਿਹੜੀਆਂ ਉਹ ਸਾਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਜਾਂਦੀਆਂ ਨੇ ਉਸ ਤਰੀਕੇ ਦੀਆਂ ਗੱਲ ਕਰਦੀਆਂ ਨੇ। ਇਹਨਾਂ ਨੂੰ ਕਹੋ ਵੀ ਸਾਡੇ ਦੇਣ ਜਿਹੜੀਆਂ ਪਾਰਟੀਆਂ ਨੇ ਇਹ ਵੀ ਪਾਣੀਆਂ ਸੰਬੰਧੀ ਇਹਨਾਂ ਦਾ ਕੀ ਵਿਚਾਰ ਹੈ, ਦੇਣ ਜਾ ਕੇ ਹਰਿਆਣੇ 'ਚ ਕੁਛ ਹੋਰ ਕਹਿ ਰਹੇ ਨੇ, ਪੰਜਾਬ 'ਚ ਕੁਛ ਹੋਰ ਕਹਿ ਰਹੇ ਨੇ।
ਹੂੰ
ਇਸ ਕਰਕੇ ਅੱਜ ਸਾਰੇ ਲੋਕਾਂ ਨੂੰ ਇਹ ਗੱਲਾਂ ਦਾ ਪਤਾ, ਜਿਵੇਂ ਇਹ ਗੁੰਮਰਾਹ ਕਰ ਰਹੇ ਨੇ, ਇਹ ਜਿਹੜੀ ਹੈ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ ਔਰ ਇਹਦੇ ਨਾਲ ਲੋਕ ਪੰਜਾਬ ਦੇ ਖੜਨਗੇ।
ਹੂੰ।